ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਟਿੱਕੀ ਵਾਲੀ ਜੈਕਟ ਬਣਾਵਾਂਗੇ, ਸਟੈਪ ਬਾਏ ਸਟੈਪ ਬਣਾਵਾਂਗੇ। ਇਹ ਆਪਾਂ ਨੇ ਬਾਰਡਰ ਬਣਾਇਆ ਹੋਇਆ, ਇਹ ਮੈਂ ਖੁਦ ਆਪਣੇ ਵਾਸਤੇ ਬਣਾ ਰਹੀ ਹਾਂ ਤੇ ਇਹ ਮੈਂ 28 ਜੋਟਿਆਂ ਤੇ ਲਾਈ ਹੋਈ ਹੈ ਜੈਕਟ। ਮੂਹਰਲਾ ਪੱਲਾ ਆਪਣਾ ਤੁਸੀਂ 30 ਤੇ ਵੀ ਲਾ ਸਕਦੇ ਹੋ, ਪਿਛਲਾ ਆਪਾਂ 55 ਤੇ ਰੱਖਾਂਗੇ। ਜੇ 30 ਤੇ ਲਾ ਲਿਆ ਤਾਂ ਪਿਛਲਾ ਆਪਾਂ 58 ਤੇ ਰੱਖ ਲਓ। ਇਸ ਤਰ੍ਹਾਂ ਇਹ ਆਪਾਂ ਨੇ 28 ਜੋਟਾਂ ਤੇ ਜੈਕਟ ਲਾਈ ਹੋਈ ਆ। ਕਿੰਨੇ ਵੀ ਜੋਟ ਰੱਖ ਸਕਦੇ ਤੁਸੀਂ ਆਪਣੇ ਹਿਸਾਬ ਨਾਲ, ਇਹਦਾ ਉਹ 'ਚ ਕੋਈ ਚੱਕਰ ਨਹੀਂ ਹੈਗਾ। ਤੇ ਇਹ ਟਿੱਕੀ ਵਾਲੀ ਜੈਕਟ ਬਣੂਗੀ, ਬਣਾਵਾਂਗੇ ਆਪਾਂ ਸਟੈਪ ਬਾਏ ਸਟੈਪ ਬਣਾਵਾਂਗੇ, ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣੂਗੀ। ਕਿ ਪਹਿਲਾਂ ਆਪਾਂ ਇਹ ਬਾਰਡਰ ਕਿਵੇਂ ਬਣਾਇਆ, ਮੈਂ ਤੁਹਾਨੂੰ ਦੀ ਮੈਂ ਬਣਾ ਰੱਖਿਆ ਵੈਸੇ ਤਾਂ ਇਹ ਇੱਕ ਸਿਲਾਈ ਕੱਢ ਕੇ ਦਿਖਾ ਦਿੰਦੇ ਆ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਿਆ ਸੀ। ਜੇ ਤੁਸੀਂ ਸੇਮ ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬਣਾਓ, ਨਹੀਂ ਕਿਸੇ ਵੀ ਤਰ੍ਹਾਂ ਬਣਾ ਸਕਦੇ ਹੋ। ਇੱਕ ਕੁੰਡਾ ਬਿਨਾਂ ਬੁਣੇ, ਇੱਕ ਉਲਟਾ ਤੇ ਇੱਕ ਇਸ ਤਰ੍ਹਾਂ ਫਿਰ ਬਿਨਾਂ ਬੁਣੇ ਉਤਾਰਿਆ, ਆਪਣੀ ਸਾਈਡ ਕਰਕੇ ਇੱਕ ਉਲਟਾ, ਧਾਗਾ ਬੈਕ ਸਾਈਡ ਲੈ ਗਏ, ਇੱਕ ਬਿਨਾਂ ਬੁਣੇ ਉਤਾਰਿਆ, ਫਿਰ ਆਪਣੀ ਸਾਈਡ ਕਰਕੇ ਇੱਕ ਉਲਟਾ, ਬੈਕ ਸਾਈਡ, ਇਹ ਬਿਨਾਂ ਬੁਣੇ ਉਤਾਰਿਆ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਸਿਲਾਈਆਂ ਪਾਈਆਂ ਨੇ। ਇੱਕ ਸਿਲਾਈ ਦਾ ਇਹ ਬਾਰਡਰ ਡਿਜ਼ਾਈਨ ਆ। ਇਹ ਬਿਨਾਂ ਬੁਣੇ ਉਤਾਰਾਂਗੇ, ਇੱਕ ਉਲਟਾ ਬੁਣਾਂਗੇ, ਬਿਨਾਂ ਬੁਣੇ ਇੱਕ ਉਲਟਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇੱਕ ਆਪਾਂ ਇਹਦੇ ਬੁਣਾਈ ਦੇ ਨਾਲ ਨਾਲ ਸੂਟਾਂ ਵਾਲਾ ਕੰਮ ਸ਼ੁਰੂ ਕੀਤਾ ਗਾ ਆਪਾਂ ਨੇ। ਜੇਕਰ ਕਿਸੇ ਵੀ ਮੇਰੀ ਭੈਣ ਨੇ ਸੂਟ ਲੈਣੇ ਹੋਣ, ਆਨਲਾਈਨ ਆਰਡਰ ਕਰਕੇ ਸੂਟ ਲੈ ਸਕਦੇ ਹੋ। ਜੇਕਰ ਤੁਹਾਨੂੰ ਸੂਟ ਤੁਹਾਡੇ ਕੋਲ ਪਹੁੰਚ ਕੇ ਨਹੀਂ ਪਸੰਦ ਆਉਂਦਾ ਤਾਂ ਉਹਦੀ ਵਾਪਸੀ ਵੀ ਕਰਾਂਗੇ। ਕੱਪੜਾ ਤੁਹਾਨੂੰ ਪੂਰਾ ਵਧੀਆ ਦੇਵਾਂਗੇ, ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊਗੀ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਇੱਕ ਇਸ ਤਰ੍ਹਾਂ ਕਰਕੇ ਬੁਣ ਲਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ। ਇਸ ਤਰ੍ਹਾਂ ਆਪਾਂ ਨਾਲ ਤੁਹਾਨੂੰ ਬੁਣਾਈ ਦੀ ਵੀਡੀਓ ਵੀ ਦਿੰਦੇ ਰਹਾਂਗੇ ਤੇ ਸੂਟ ਵੀ ਨਵੇਂ ਤੋਂ ਨਵੇਂ ਦਿਖਾਉਂਦੇ ਰਹਾਂਗੇ। ਜਿਹੜੇ ਤੁਹਾਨੂੰ ਆਪਣੇ ਕੋਲ ਸੂਟ ਮਿਲਣਗੇ, ਆਪਾਂ ਹੋਲਸੇਲ ਤੇ ਸੂਟ ਦੇਵਾਂਗੇ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਤੇ ਕੋਸ਼ਿਸ਼ ਕਰਾਂਗੇ ਵੀ ਨਵੇਂ ਤੋਂ ਨਵੀਂ ਚੀਜ਼ ਲੈ ਕੇ ਆਈਏ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਬੁਣਾਂਗੇ। ਉਲਟੀ ਸਾਈਡ ਤੋਂ ਇਹ ਸਾਰਾ ਬਾਰਡਰ ਉਲਟਾ ਉਲਟਾ ਹੀ ਲੱਗੂ। ਸਾਰੀਆਂ ਸਿਲਾਈਆਂ ਸਿਰਫ ਸਿੱਧੀ ਸਾਈਡ ਤੋਂ ਇਹੀ ਸਿਲਾਈ ਵਾਰੀ-ਵਾਰੀ ਰਿਪੀਟ ਕਰਨੀ ਆ। ਤੁਸੀਂ ਕਿੰਨੀਆਂ ਵੀ ਸਿਲਾਈਆਂ ਪਾ ਸਕਦੇ ਹੋ। ਆਪਾਂ ਇਹ 'ਚ 14 ਸਿਲਾਈਆਂ ਪਾਈਆਂ ਨੇ, ਸਿਰਫ ਸਿੱਧੀ ਸਾਈਡ ਤੋਂ 14, 14 ਬੈਕ ਸਾਈਡ ਤੋਂ, 28 ਸਿਲਾਈਆਂ ਹੋ ਗਈਆਂ ਕੁੱਲ ਆਪਣੀਆਂ ਇਹ। ਇਹਦੇ ਕਰਕੇ ਆਪਣਾ ਇਹ ਬਾਰਡਰ ਬਹੁਤ ਹੀ ਸੋਹਣਾ ਬਣਦਾ। ਦੇਖੋ, ਜਿਹੜੇ ਆਪਾਂ ਇੱਕ ਕੁੰਡਾ ਬਿਨਾਂ ਬੁਣੇ ਉਤਾਰਦੇ ਹਾਂ, ਉਹ ਇਸ ਤਰ੍ਹਾਂ ਇੱਕ ਸਿੱਧਾ ਸਿੱਧਾ ਬਣੀ ਜਾਂਦਾ ਹੈਗਾ। ਹੁਣ ਆਪਾਂ ਤੁਹਾਨੂੰ ਬੈਕ ਸਿਲਾਈ ਸਾਰੀ ਕੱਢ ਕੇ ਦਿਖਾਉਣਾ, ਤੋਂ ਬਾਅਦ ਬੁਣਤੀ ਛੇੜਦੇ ਹਾਂ ਕਿਵੇਂ ਤੇ ਬੁਣਤੀ ਟਿਕੂਗੀ। ਇਸ ਤਰ੍ਹਾਂ ਇਹ ਆਪਣਾ ਬਾਰਡਰ ਬਣ ਗਿਆ। ਸਿੱਧੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਈ ਸੀ ਕਿਵੇਂ ਬਣਾਇਆ, ਬੈਕ ਸਾਈਡ ਤੋਂ ਆਪਾਂ ਸਾਰਾ ਉਲਟਾ ਕੱਢਿਆ ਹੈਗਾ। ਹੁਣ ਆਪਾਂ ਇਹ 'ਚ ਡਿਜ਼ਾਈਨ ਧਰਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਸੌਰੀ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਹੁਣ ਜਿਸ ਤਰ੍ਹਾਂ ਆਪਾਂ ਇਹ ਬਣਾਈ ਸੀ, ਬਾਰਡਰ ਬਣਾਇਆ, ਉਸ ਤਰ੍ਹਾਂ ਇਹਦੀ ਬਟਨ ਪੱਟੀ ਰੱਖਾਂਗੇ। ਬਟਨ ਪੱਟੀ ਤੁਸੀਂ ਜਿੰਨੀ ਚੌੜੀ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ। ਆਪਾਂ 10-11 ਕੁੰਡਿਆਂ ਦੀ ਰੱਖਾਂਗੇ। ਜਿਵੇਂ ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਇਸ ਨੂੰ ਬੁਣ ਲਿਆ। ਜਿਵੇਂ ਆਪਾਂ ਬਾਰਡਰ ਬਣਾਇਆ ਸੀ ਉਸ ਤਰ੍ਹਾਂ ਇਹ ਆਪਾਂ ਪੱਟੀ ਬਣਾਵਾਂਗੇ। 3 ਕੁੰਡੇ ਹੋ ਗਏ, ਚੌਥੇ ਨੂੰ ਬੁਣ ਲਿਆ, ਫਿਰ ਬਿਨਾਂ ਬੁਣੇ ਉਤਾਰਿਆ। ਜਿਵੇਂ ਆਪਾਂ ਬਾਰਡਰ ਬੁਣਿਆ ਪੱਟੀ ਸੇਮ ਉਸ ਤਰ੍ਹਾਂ ਹੀ ਜਾਊਗੀ। ਉਸ ਤਰ੍ਹਾਂ ਇਹ ਰੈਡੀਮੇਡ ਲੁੱਕ ਦੀ ਤਰ੍ਹਾਂ ਆਪਣੇ ਇਹੀ ਬਾਰਡਰ ਦਾ ਡਿਜ਼ਾਈਨ ਬਹੁਤ ਹੀ ਪਿਆਰਾ ਲੱਗੂ। ਇਸੇ 'ਚ 2, 4, 6, 8, 10, 11 ਆਪਾਂ ਇੱਥੇ ਜਦੋਂ ਛੱਡਣਾ ਗਾ ਬਾਰਡਰ ਡਿਜ਼ਾਈਨ ਧਰਨਾ ਤਾਂ ਇਸ ਕੁੰਡੇ ਤੋਂ ਛੱਡਣਾ ਜਿੱਥੇ ਆਪਣੀ ਫਲੀ ਬਣਦੀ ਆਉਂਦੀ ਹੈ। ਇਸ ਬਿਨਾਂ ਬੁਣੇ ਉਤਾਰਿਆ। ਹੁਣ ਆਪਾਂ ਧਾਗਾ ਆਪਣੀ ਸਾਈਡ ਲਿਆ ਕੇ ਡਿਜ਼ਾਈਨ 'ਚ ਮੈਂ ਸੇਮ ਉਹੀ ਪਾਉਂ ਜਿਹੜਾ ਆਪਣੇ ਪਹਿਲਾਂ ਜੈਕਟ 'ਚ ਪਾਇਆ ਹੋਇਆ। ਇਸ ਤਰ੍ਹਾਂ ਹੀ ਆਪਣੇ 2, 4, 6, 8, 10, 11, 11 ਕੁੰਡੇ ਤੇ ਆਪਾਂ ਜਿਸ ਤਰ੍ਹਾਂ ਆਪਣੇ ਇਹ ਬਣਾਇਆ ਬਾਰਡਰ ਉਸ ਤਰ੍ਹਾਂ ਹੀ ਆਪਾਂ ਬਟਨ ਪੱਟੀ ਅੱਗੇ ਦੀ ਅੱਗੇ ਬੁਣਦੇ ਜਾਵਾਂਗੇ। ਆਪਣੀ ਸਾਈਡ ਧਾਗਾ ਲਿਆ ਕੇ 5 ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ। ਧਾਗਿਆਂ ਨੂੰ ਢਿੱਲਾ ਹੀ ਰੱਖਣਾ, ਕੱਸਣਾ ਨਹੀਂ ਜ਼ਿਆਦਾ ਇਹਨੂੰ। ਇੱਕ ਕੁੰਡਾ ਸਿੱਧਾ ਬੁਣਾਂਗੇ। ਫਿਰ ਆਪਣੀ ਸਾਈਡ ਲਿਆ ਕੇ 5 ਕੁੰਡੇ ਬਿਨਾਂ ਬੁਣੇ ਉਤਾਰਾਂਗੇ। 6-6 ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਫਿਰ ਆਪਣੀ ਸਾਈਡ ਲਿਆ ਕੇ ਇਸ ਤਰ੍ਹਾਂ ਇਹ ਆਪਾਂ ਸਾਰੀ ਸਿਲਾਈ ਕੱਢਾਂਗੇ। 2, 4, 5, 1, 2, 3, 4, 5। ਇਸ ਤਰ੍ਹਾਂ ਕਰਕੇ ਧਾਗਾ ਢਿੱਲਾ ਹੀ ਰੱਖਣਾ, ਜ਼ਿਆਦਾ ਕੱਸਣਾ ਨਹੀਂ ਹੈਗਾ। 1, 2, 3, 4, 5, 1, 2, 3, 4, 5, 1, 2, 3, 4, 5। ਹੁਣ ਆਪਣੇ ਕੋਲੇ 4 ਬਚੇ ਨੇ ਤਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਬਣਾ ਲਾਂਗੇ। ਇਹ ਆਪਣੀ ਸਿਲਾਈ 'ਚ ਆ ਜਾਣਗੇ ਜਦੋਂ ਆਪਾਂ ਜੈਕਟ ਦੀ ਸਿਲਾਈ ਕਰਾਂਗੇ। ਬੈਕ ਸਾਈਡ ਤੋਂ ਇਹ ਸਾਰੇ ਕੁੰਡੇ ਉਲਟੇ ਹੀ ਬੁਣਨੇ ਨੇ, ਤੁਹਾਨੂੰ ਬੁਣ ਕੇ ਦਿਖਾਉਣੇ ਆ। ਫਿਰ ਆਪਾਂ ਸਿੱਧੀ ਸਾਈਡ ਆ ਗਏ। ਇਹ ਆਪਾਂ ਪੱਟੀ ਵਾਲੇ ਕੁੰਡੇ ਉਸ ਤਰ੍ਹਾਂ ਹੀ ਬੁਣਾਂਗੇ ਜਿਸ ਤਰ੍ਹਾਂ ਆਪਾਂ ਪਹਿਲਾਂ ਬੁਣਦੇ ਸੀ। ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਉਲਟਾ ਬੁਣਿਆ, ਧਾਗਾ ਬੈਕ ਸਾਈਡ ਲੈ ਗਏ, ਫਿਰ ਬਿਨਾਂ ਬੁਣੇ, ਆਪਣੀ ਸਾਈਡ ਉਲਟਾ, ਫਿਰ ਬੈਕ ਸਾਈਡ ਬਿਨਾਂ ਬੁਣੇ ਉਤਾਰਿਆ, ਇੱਕ ਉਲਟਾ ਬੁਣ ਕੇ ਧਾਗਾ ਪਿੱਛੇ ਲੈ ਗਏ, ਬਿਨਾਂ ਬੁਣੇ ਉਤਾਰਿਆ। ਇਹ ਬਟਨ ਪੱਟੀ ਆਪਾਂ ਜਿੱਥੇ ਤੱਕ ਆਪਾਂ ਟਿੱਕੀ ਬਣਾਉਣੀ ਆ ਉੱਥੇ ਤੱਕ ਪਹਿਲਾਂ ਆਪਾਂ ਇਸ ਤਰ੍ਹਾਂ ਬਣਾਉਣੀ ਆ। ਹੁਣ ਆਪਾਂ ਫਿਰ ਉਸੇ ਤਰ੍ਹਾਂ ਬਸ ਇਸ ਤਰ੍ਹਾਂ ਜਿਵੇਂ ਆਪਾਂ ਇੱਕ ਸਿਲਾਈ ਕੱਢੀ ਆ, ਇਸ ਤੋਂ ਬਾਅਦ 5 ਸਿਲਾਈਆਂ ਕੱਢਣੀਆਂ ਨੇ, ਇੱਕ ਆਪਾਂ ਕੱਢਤੀ, 4 ਹੋਰ ਕੱਢਾਂਗੇ। ਜਿਹੜੇ ਕੁੰਡੇ ਬਿਨਾਂ ਬੁਣੇ ਲਾਹੇ ਨੇ ਉਹ ਆਈ ਵਾਰ ਉਹੀ ਲਾਉਣੇ ਨੇ, ਜਿਹੜਾ ਬੁਣਦੇ ਆ ਸਿਰਫ ਉਸੇ ਨੂੰ ਬੁਣਨਾ। 5 ਕੁੰਡੇ, 1, 2, 3, 4, 5, ਇਹੀ 5 ਕੁੰਡੇ ਲਾਉਣੇ ਆ ਤੇ ਜਿਹੜਾ ਬੁਣਦੇ ਆ ਸਿਰਫ ਉਸੇ ਨੂੰ ਬੁਣਨਾ। 1, 2, 3, 4, 5।
ਇਸ ਤਰ੍ਹਾਂ ਦੋ ਆਪਣੇ ਦੂਜੀ ਸਿਲਾਈ ਚੱਲ ਰਹੀ ਹੈ। ਇਸ ਤਰ੍ਹਾਂ ਤੁਹਾਨੂੰ ਪੰਜ ਸਿਲਾਈਆਂ ਕੱਢਾਂਗੇ ਆਪਾਂ, ਪੰਜ ਧਾਗੇ ਹੋ ਜਾਣਗੇ ਆਪਣੇ ਕੋਲੇ, ਇੱਕ ਪਹਿਲਾਂ ਸੀ, ਇੱਕ ਇਹ ਦੂਜਾ ਹੋਗਾ। ਇਸ ਤਰ੍ਹਾਂ ਤੁਹਾਨੂੰ ਪੰਜ ਸਿਲਾਈਆਂ ਕੱਢ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਨੇ ਇਹ ਇਕੱਲਾ ਇਕੱਲਾ ਧਾਗਾ ਕਰਕੇ ਪੰਜ ਧਾਗੇ ਕਰ ਲਏ, 1, 2, 3, 4, 5। ਪੰਜ ਸਿਲਾਈਆਂ ਸਿੱਧੀ ਸਾਈਡ ਤੋਂ, ਪੰਜ ਉਲਟੀ ਸਾਈਡ ਤੋਂ, 10 ਸਿਲਾਈਆਂ ਲੰਘ ਗਈਆਂ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਇਹ ਆਪਾਂ ਉਸ ਤਰ੍ਹਾਂ ਬਣਾਉਣਾ ਜਿਵੇਂ ਆਪਾਂ ਬਾਰਡਰ ਬਣਾਉਣੇ ਆ। ਟਿੱਕੀ ਤੱਕ ਬਾਰਡਰ ਆਪਣਾ ਇਹ ਆਈ ਚੱਲੂ। ਤੁਸੀਂ ਚਾਹੋ ਤਾਂ ਹੋਰ ਵੀ ਬੁਣਤੀ ਪਾ ਸਕਦੇ ਹੋ, ਡਿਜ਼ਾਈਨ ਕੋਈ ਵੀ ਬਣਾ ਸਕਦੇ ਹੋ, ਟਿੱਕੀ ਨਾਲ ਉਹਦਾ ਕੋਈ ਚੱਕਰ ਨਹੀਂ। ਇਸ ਤਰ੍ਹਾਂ ਇਸ ਤੋਂ ਬਾਅਦ ਆਪਾਂ ਨੇ ਇਹ ਪੰਜ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਦੇ ਸੀ, ਇਹਨਾਂ 'ਚੋਂ ਦੋ ਕੁੰਡੇ ਪਹਿਲਾਂ ਸਿੱਧੇ ਬੁਣਾਂਗੇ, 1, 2, ਦੋ ਕੁੰਡੇ ਸਿੱਧੇ ਬੁਣ ਕੇ ਹੁਣ ਸਾਰਿਆਂ ਧਾਗਿਆਂ ਦੇ ਨੀਚੋਂ ਦੀ ਲਾਸਟਲਾ ਧਾਗਾ ਜਿਹੜਾ ਸਭ ਤੋਂ ਪਹਿਲਾਂ ਪਾਇਆ ਸੀ ਉਹਨੂੰ ਸਾਰਿਆਂ ਧਾਗਿਆਂ ਦੇ ਨੀਚੋਂ ਦੀ ਲਿਆ ਕੇ ਸਿਲਾਈ ਤੇ ਚੜ੍ਹਾ ਲਾਂਗੇ ਤੇ ਦੋ ਦਾ ਇੱਕ ਕਰ ਦਾਂਗੇ। ਇੱਕ ਇਹ ਕੁੰਡਾ ਤੇ ਇੱਕ ਨਾਲ ਵਾਲਾ ਕੁੰਡਾ ਜਿਹੜਾ ਆਪਣਾ ਵਿਚਕਾਰਲਾ ਰਹਿ ਜੂ। ਦੋ ਇੱਧਰ ਬੁਣੇਗੇ, ਤੀਜੇ ਤੇ ਇਹ ਬਣ ਗਿਆ, ਦੋ ਫੇਰ ਸਿੱਧੇ। ਇਸ ਤਰ੍ਹਾਂ ਇਹਨੂੰ ਫਿਰ ਇਸ ਤਰ੍ਹਾਂ ਹੋ ਜੂਗਾ। ਇਹ ਚੋਂ ਫੇਰ ਆਪਾਂ ਉਸ ਤਰ੍ਹਾਂ ਦੋ ਤੇ ਇਹਨਾਂ ਦੇ ਵਿਚਕਾਰ ਦੀ ਧਾਗਾ ਆਪਾਂ ਲਿਆ ਕੇ ਜਮਾ ਨੀਚੋਂ ਦੀ ਧਾਗਾ ਕੱਢਣਾ ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ ਪੰਜ ਕੁੰਡੇ ਫੇਰ ਸਿੱਧੇ, ਇਸ ਤੋਂ ਬਾਅਦ ਇਸ ਤਰ੍ਹਾਂ ਚਲੀ ਜਾਓ, ਪੰਜ ਕੁੰਡੇ ਸਿੱਧੇ, 3, 4, 5, ਛੇਵੇਂ ਕੁੰਡੇ ਤੇ ਦੁਬਾਰਾ ਫੇਰ ਉਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਬਿਨਾਂ ਬੁਣੇ ਇਹਦੇ ਉੱਪਰ ਦੀ ਬੁਣ ਲਾਂਗੇ ਤੇ ਦੋ ਦਾ ਇੱਕ ਕਰ ਦਾਂਗੇ। 1, 2, 3, 4, 5। ਇਹ ਸਾਰਿਆਂ ਦੇ ਨੀਚੋਂ ਦੀ ਪਹਿਲਾ ਧਾਗਾ ਲਿਆਵਾਂਗੇ। ਇਸ ਤਰ੍ਹਾਂ ਆਪਾਂ ਇਹ ਇਕੱਲਾ ਇਕੱਲਾ ਧਾਗਾ ਕਰਕੇ ਪਹਿਲਾਂ ਪਹਿਲਾ ਧਾਗਾ ਬੁਣਨਾ, ਫਿਰ ਸਾਰਿਆਂ ਦੇ ਨੀਚੋਂ ਦੀ ਦੂਜਾ ਧਾਗਾ ਬੁਣਨਾ, ਫਿਰ ਤੀਜਾ ਬੁਣਨਾ, ਫਿਰ ਚੌਥਾ, ਫਿਰ ਲਾਸਟ ਤੇ ਪੰਜਵਾਂ ਧਾਗਾ। ਇਸ ਤਰ੍ਹਾਂ ਆਪਾਂ ਇਕੱਲਾ ਇਹ ਡਿਜ਼ਾਈਨ ਆਪਾਂ ਨੇ ਵੈਸੇ ਇਕੱਲਾ ਵੀ ਪਾਇਆ ਹੋਇਆ, ਜੇ ਤੁਹਾਨੂੰ ਇਹ ਕਲਰ 'ਚ ਨਹੀਂ ਜ਼ਿਆਦਾ ਸਮਝ ਆਉਂਦਾ ਦਿਖਾਈ ਦਿੰਦਾ, ਹੋਰ ਕਲਰ 'ਚ ਵੀ ਆਪਾਂ ਇਹ ਡਿਜ਼ਾਈਨ ਪਾਇਆ ਹੋਇਆ ਹੈਗਾ, ਆਪਣੇ ਚੈਨਲ 'ਤੇ ਵੀਡੀਓ ਪਾਈ ਹੋਈ ਆ, ਤੁਸੀਂ ਜਾ ਕੇ ਵੇਖ ਸਕਦੇ ਹੋ। 1, 2, 3, 4। ਬਾਹਲਾ ਸੌਖਾ ਡਿਜ਼ਾਈਨ ਹੈ ਇਹ, ਨਹੀਂ ਬਣਦਾ ਛੇਤੀ ਆ ਨੇ, ਸੋਹਣਾ ਵੀ ਬਹੁਤ ਲੱਗਦਾ। ਤੁਹਾਨੂੰ ਪੁੱਛਣਗੇ ਲੋਕ ਵੀ ਕਿਵੇਂ ਬਣਾਇਆ ਗਾ, ਸਮਝ ਨਹੀਂ ਆਉਂਦਾ ਵੀ ਬਣਿਆ ਕਿਸ ਤਰ੍ਹਾਂ ਹੋਇਆ ਇਹ। ਇਸ ਤਰ੍ਹਾਂ 1, 2, 3, 4, 5, ਫੇਰ ਸਾਰਿਆਂ ਦੇ ਵਿੱਚੋਂ ਹੀ ਧਾਗਾ ਲਿਆ ਕੇ 1, 2, 3, 4, 5, ਇਸ ਤਰ੍ਹਾਂ। ਇਸ ਤਰ੍ਹਾਂ ਇਹ ਆਪਣਾ ਇੱਕ ਧਾਗਾ ਬੁਣਿਆਗਾ। ਇਸ ਤਰ੍ਹਾਂ ਕਰਕੇ ਆਪਾਂ ਨੇ ਉਸ ਤੋਂ ਬਾਅਦ ਇਹ ਦੂਜਾ ਧਾਗਾ ਬੁਣਨਾ, ਫਿਰ ਤੀਜਾ, ਫਿਰ ਚੌਥਾ, ਪੰਜਵਾਂ। ਇਸ ਤਰ੍ਹਾਂ ਤੁਹਾਨੂੰ ਆਪਾਂ ਅੱਗੇ ਬਣਾ ਕੇ ਦੂਜੀ ਵੀਡੀਓ 'ਚ ਦੱਸਾਂਗੇ ਤੇ ਦੂਜੀ ਵੀਡੀਓ 'ਚ ਆਪਾਂ ਟਿੱਕੀ ਸ਼ੁਰੂ ਕਰਾਂਗੇ। ਕਿਵੇਂ ਬਣੂਗਾ ਸਾਰਾ ਆਪਾਂ ਤੁਹਾਨੂੰ ਅੱਗੇ ਦੂਜੀ ਵੀਡੀਓ 'ਚ ਜਾਣਕਾਰੀ ਦਿੰਨੇ ਆ।